ਪੌੜੀਆਂ ਉਹਨਾਂ ਨੂੰ ਮੁਬਾਰਕ ਜਿਨ੍ਹਾਂ ਨੇ ਸਿਰਫ ਛੱਤ ਤੇ ਜਾਣਾ ਹੈ। ਮੇਰੀ ਮੰਜ਼ਿਲ ਤੇ ਆਸਮਾਨ ਹੈ, ਮੈਂ ਰਸਤਾ ਖੁਦ ਬਣਾਉਣਾ ਹੈ। ਗਲੋਰੀ ਬਾਵਾ, ਅੱਜ ਇਹ ਨਾਮ ਹਰ ਇੱਕ ਦੀ ਜ਼ੁਬਾਨੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਗਲੋਰੀ ਬਾਵਾ ਹੋਰਾਂ ਨੇ ਆਪਣਾ ਦੁੱਖ ਦੱਸਿਆ ਸੀ। ਮਹਿਰੂਮ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ, ਜਿਨ੍ਹਾਂ ਵੱਲੋਂ ਸੋਸ਼ਲ ਮੀਡੀਆ ਤੇ ਕਿਹਾ ਗਿਆ ਕਿ ਮੈਨੂੰ ਕੰਮ ਦੀ ਲੋੜ ਹੈ, ਪੈਸੇ ਦੀ ਨਹੀਂ, ਮੇਰੇ ਵੱਧ ਤੋਂ ਵੱਧ ਸ਼ੋਅ ਕਰਾਏ ਜਾਣ। ਅੱਜ ਅਸੀਂ ਸੋਸ਼ਲ ਮੀਡੀਆ ਤੇ ਬਦੋ ਬਦੀ ਸੁਣਦੇ ਹਾਂ ਤਾਂ ਅਸੀਂ ਹੱਸ ਕੇ ਸ਼ੇਅਰ ਕਰ ਦਿੰਦੇ ਹਾਂ, ਸੋਨੂ ਸੀਤੇਵਾਲ ਸੁਣਦੇ ਹਾਂ ਤਾਂ ਸ਼ੇਅਰ ਕਰ ਦਿੰਦੇ ਹਾਂ, ਪਰ ਅਸਲ ਲੋੜ ਹੈ ਸਾਨੂੰ ਉਹ ਗਾਇਕੀ ਬਚਾਉਣ ਦੀ ਜਿਨ੍ਹਾਂ ਕਰਕੇ ਪਦਮ ਭੂਸ਼ਣ ਮਿਲਦੇ ਰਹੇ ਨੇ। ਗਲੋਰੀ ਬਾਵਾ ਹੋਰਾਂ ਨਾਲ ਗੱਲ ਕਰਦੇ ਹਾਂ ਔਰ ਅੱਜ ਦੀ ਜਿਹੜੀ ਅਪਡੇਟ ਕਿ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਹੋਰਾਂ ਨੇ ਬਾਂਹ ਫੜੀ ਹੈ। ਸੋ ਗਲੋਰੀ ਜੀ, ਇੱਕ ਉਹ ਸਮਾਂ ਸੀਗਾ, ਇੱਕ ਅੱਜ ਦਾ ਸਮਾਂ ਹੈ। ਕਹਿੰਦੇ ਨੇ ਕਿ ਸਮਾਂ ਹੀ ਥੋੜਾ ਲੱਗਦਾ ਹੈ ਜਦੋਂ ਮਾਲਕ ਦੀ ਨਜ਼ਰ ਸਵੱਲੀ ਹੁੰਦੀ ਹੈ। ਸੋ ਕੀ ਅੱਜ ਦਾ ਹਾਵ ਭਾਵ?
ਅੱਜ ਜੀ ਬੜੀ ਰਾਹਤ ਮਹਿਸੂਸ ਹੋ ਰਹੀ ਹੈ, ਬਹੁਤ ਰਾਹਤ। ਅੱਜ ਤੇ ਇੰਜ ਲੱਗ ਰਿਹਾ ਕਿ ਜਿਵੇਂ ਉਹ ਅੰਨਾ ਕੀ ਮੰਗੇ ਦੋ ਅੱਖਾਂ, ਅੱਜ ਤੇ ਅੱਖਾਂ ਮਿਲ ਗਈਆਂ ਮੈਨੂੰ। ਮੇਰੇ ਪਰਿਵਾਰ ਨੂੰ ਬੜੀ ਰਾਹਤ ਹੈ, ਮੇਰੇ ਬੱਚੇ ਬੜੇ ਖੁਸ਼ ਨੇ ਜੀ। ਅਕਸ਼ੇ ਭਾਜੀ ਨੇ ਜੋ ਕਰ ਦਿੱਤਾ ਹੈ ਤੇ ਸਾਡਾ ਪਰਿਵਾਰ ਰਿਣੀ ਹੋ ਗਿਆ ਉਹਨਾਂ ਦਾ ਫੋਰਐਵਰ। ਤੇ ਉੱਤੋਂ ਉਹਨਾਂ ਨੇ ਇਹ ਮੈਸੇਜ ਭੇਜਿਆ ਕਿ ਇਹ ਮਦਦ ਨਹੀਂ ਹੈ, ਇਹ ਵੱਡੇ ਭਰਾ ਦੀ ਆਪਣੀ ਛੋਟੀ ਭੈਣ ਨਾਲ ਨੂੰ ਪਿਆਰ ਹੈ ਜਿਹੜਾ ਮੈਂ ਭੇਜਿਆ। ਤੇ ਇਹ ਜਿਹੜਾ ਰਿਸ਼ਤਾ ਉਹਨਾਂ ਨੇ ਬਣਾਇਆ ਮੇਰੇ ਨਾਲ, ਤੇ ਮੈਂ ਸਾਰੀ ਜ਼ਿੰਦਗੀ ਰਿਸ਼ਤਾ ਨਿਭਾਵਾਂਗੀ ਜੀ।
ਸੋ ਗੱਲ ਹੋਈ ਸੀ ਉਹਨਾਂ ਨਾਲ ਜਾਂ ਤੁਹਾਡੇ ਟੱਚ ਵਿੱਚ ਸੀ ਪਹਿਲਾਂ, ਕਿਵੇਂ ਸਬੱਬ ਬਣਿਆ?
ਕੋਈ ਗੱਲ ਨਹੀਂ ਹੋਈ ਜੀ ਮੇਰੇ ਨਾਲ, ਕੁਝ ਵੀ ਨਹੀਂ। ਮੈਨੂੰ ਤੇ ਆਪਣੇ ਬੈਂਕ ਮੈਨੇਜਰ ਦੇ ਥਰੂ ਪਤਾ ਲੱਗਾ ਤੁਹਾਡੇ ਬੈਂਕ ਵਿੱਚ ਅਕਸ਼ੇ ਕੁਮਾਰ ਭਾਟੀਆ ਵੱਲੋਂ ਪੈਸੇ ਟ੍ਰਾਂਸਫਰ ਹੋਏ ਨੇ। ਤੇ ਮੈਂ ਦੋ ਤਿੰਨ ਵਾਰੀ ਉਹਨੂੰ ਪੁੱਛਿਆ, ਭਰਾ 25 ਲੱਖ ਹੈ? ਉਹ ਕਹਿੰਦੇ ਹਾਂਜੀ ਹਾਂਜੀ, ਇੰਨੀ ਰਕਮ ਹੈ। ਤੇ ਬਾਅਦ ਚੋਂ ਕਹਿੰਦੇ ਜੀ ਇੱਥੋਂ ਇਹ ਸੁਪਰਸਟਾਰ ਅਕਸ਼ੇ ਕੁਮਾਰ ਜੀ ਵੱਲੋਂ ਹੋਏ ਨੇ। ਤੇ ਮੈਂ ਜੀ ਰੂਹ ਗਦਗਦ ਹੋ ਗਈ ਹੈ।
ਉਹਨਾਂ ਨੇ ਗੱਲ ਹੋਈ ਬਾਅਦ ਚੋਂ ਜਦੋਂ ਪਤਾ ਲੱਗਾ ਕਿ ਅਕਸ਼ੇ ਕੁਮਾਰ ਹੋਰਾਂ ਨੇ?
ਨਹੀਂ, ਉਹ ਜੀ ਉਹ ਉਪਕਾਰ ਕਰਕੇ ਤੇ ਅੱਗੇ ਜਾਣ ਵਾਲੇ ਬੰਦੇ ਨੇ। ਉਹ ਤੇ ਮੈਂ ਹਾਂ ਕਿ ਮੈਂ ਇਹਨਾਂ ਦਾ ਰਿਣ ਜ਼ਰੂਰ, ਮੈਂ ਤੇ ਉਹਨਾਂ ਦੀ ਇੱਕ ਛੋਟੀ ਜੀ ਮਾੜੀ ਜੀ ਭੈਣ ਆ, ਤੇ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਆਪ ਉਹਨਾਂ ਨੂੰ ਰੱਖੜੀ ਬੰਨ੍ਹ ਕੇ ਨਾ ਇਹ ਦੱਸਾਂ, ਆਪਣੇ ਵੱਲੋਂ ਆਪਣਾ ਇੱਕ ਜੈਸਚਰ ਸ਼ੋਅ ਕਰਾਂ ਕਿ ਮੈਂ ਤੁਹਾਡੀ ਭੈਣ ਆ, ਤੁਸੀਂ ਭਰਾ ਹੋ ਕੇ ਮੇਰੇ ਸਿਰ ਤੇ ਹੱਥ ਰੱਖਿਆ। Thank you so much.
ਜੇ ਅਕਸ਼ੇ ਜੀ ਸਾਹਮਣੇ ਹੁੰਦੇ ਜਾਂ ਤੁਹਾਨੂੰ ਮਿਲਦੇ, ਉਹਨਾਂ ਨੂੰ ਕਿਹੜਾ ਗੀਤ ਸੁਣਾ ਕੇ ਖੁਸ਼ ਕਰਦੇ ਜੋ ਕਹਿੰਦੇ ਕਿ ਗੀਤ ਸੁਣਾਓ ਗਲੋਰੀ ਜੀ?
ਮੈਂ ਜੀ ਇੱਕ ਭੈਣ ਭਰਾ ਦਾ ਬੜਾ ਪਿਆਰਾ ਗੀਤ ਹੈ, ਮੈਂ ਉਹ ਸੁਣਾਉਂਦੀ ਉਹਨਾਂ ਨੂੰ ਕਿ ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ। ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ।
ਸੋ ਸਭ ਤੋਂ ਵੱਡੀ ਦੇਣ ਹੈ ਸਾਰੇ ਪਰਿਵਾਰ ਦੀ, ਜੇ ਲਾਚੀ ਜੀ ਦੀ ਗੱਲ ਕਰੀਏ, ਤੁਹਾਡੀ ਗੱਲ ਕਰੀਏ, ਗੁਰਮੀਤ ਬਾਵਾ ਜੀ ਦੀ ਗੱਲ ਕਰੀਏ, ਸੋ ਨਾਮ ਲੈਣ ਲੱਗਿਆ ਵੀ ਇੱਕ ਨਾ ਮਨ ਭਰ ਜਾਂਦਾ ਕਿ ਅਸੀਂ ਕਿਹਨਾਂ ਦਾ ਨਾਂ ਲੈ ਰਹੇ ਹਾਂ। ਸੋ ਹੁਣ ਦੇ ਸਮੇਂ ਦੀ ਗੱਲ ਕਰੀਏ ਤਾਂ ਕਿਵੇਂ ਸਫ਼ਰ ਚੱਲ ਰਿਹਾ ਸਾਰਾ?
ਸਫ਼ਰ ਬੜਾ ਔਖਾ ਹੋ ਗਿਆ ਸੀ ਸਰ, ਇਸ ਕਰਕੇ ਮੈਂ ਮੀਡੀਆ ਦੀ ਮਦਦ ਮੰਗੀ ਸੀ ਮੀਡੀਆ ਨੂੰ ਕੋਲ, ਕਿਉਂਕਿ ਅੱਜ ਕੱਲ ਦਾ ਮੋਸਟ ਅਪਰੋਚੇਬਲ ਜਿਹੜੀ ਚੀਜ਼ ਹੈ ਜਿਹਦੇ ਨਾਲ ਅਸੀਂ ਆਪਣੀ ਦਿਲ ਦੀ ਗੱਲ ਕਰ ਸਕਦੇ, ਮੀਡੀਆ ਹੈ। ਤੇ ਸੋ ਮੈਂ ਸਮਾਂ ਬੜਾ ਕਰੂਸ਼ੀਅਲ ਸੀ ਸਰ ਮੇਰੇ ਤੇ, ਬਹੁਤ ਕਰੂਸ਼ੀਅਲ ਸੀ। ਤਾਂ ਮੈਂ ਮੀਡੀਆ 'ਚ ਗੁਹਾਰ ਲਗਾਈ ਸੀ ਕਿ ਬਾਵਾ ਪਰਿਵਾਰ ਦੀ ਬਾਂਹ ਫੜੋ ਜੀ, ਮੇਰੀ ਮਾਂ ਨੇ 53 ਸਾਲ ਦੇਤੇ ਪੰਜਾਬ ਨੂੰ, ਉਹਨਾਂ ਦੇ ਕੁਛ ਤੇ ਦੇਖੋ, ਕੁਛ ਤੇ ਸੋਚੋ। ਜਿਹਦੇ ਕਰਕੇ ਫਿਰ ਕੁਲਦੀਪ ਧਾਰੀਵਾਲ ਜੀ ਵੀ ਆਏ, ਡੀਸੀ ਸਾਹਿਬ ਆਏ, ਪ੍ਰਸ਼ਾਸਨ ਨੇ ਵੀ ਮੇਰੀ ਮਦਦ ਕੀਤੀ। ਅੱਜ ਬਾਹਰ ਦੁਕਾਨਾਂ ਦੇ ਸ਼ਟਰ ਡਾਊਨ ਨੇ ਤੇ ਉਹ ਵਿਚਾਰੇ ਪਤਾ ਨਹੀਂ ਦੁਕਾਨਾਂ ਵਾਲੇ ਕਿੱਥੇ ਦੌੜ ਗਏ ਨੇ ਗੱਲਬਾਤ ਕਰਨ ਦੀ ਬਜਾਏ। ਤੇ ਸਭ ਵਕਤ ਦਾ ਫੇਰ ਹੈ ਜੀ। 4 ਦਿਨ ਪਹਿਲਾਂ ਮੈਂ ਕੀ ਸੀ ਤੇ ਅੱਜ ਬੜੀ ਰਾਹਤ ਹੈ, ਬੜੀ ਆਕਸੀਜਨ ਹੈ ਮੇਰੇ ਅੰਦਰ।
ਸੋ ਜਦੋਂ ਧਾਰੀਵਾਲ ਸਾਹਿਬ ਆਉਣ ਤੋਂ ਪਹਿਲਾਂ ਜਿਹੜੇ ਦੁਕਾਨਾਂ ਤੇ ਕਬਜ਼ੇ ਸੀਗੇ, ਉਹ ਕਬਜ਼ੇ ਕਦੋਂ ਤੋਂ ਨੇ ਜਾਂ ਗੱਲਬਾਤ ਹੋਈ, ਉਹ ਕੀ ਕਹਿੰਦੇ ਰਹੇ ਨੇ ਤੁਹਾਨੂੰ?
ਕਾਫੀ ਟਾਈਮ ਤੋਂ ਸਰ ਸੀ, ਕਾਫੀ ਟਾਈਮ ਤੋਂ ਉਹਨਾਂ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਸੀ। ਵੈਸੇ ਕਿਰਾਇਆ ਵੀ 100-100 ਰੁਪਇਆ ਸੀ। ਹਾਂਜੀ। ਤੇ ਉਸ ਹੌਲੀ ਹੌਲੀ ਹੌਲੀ, ਮੇਰੇ ਪਾਪਾ ਬੜੇ ਲੀਨੀਅੰਟ ਸੀ, ਕਿਸੇ ਨਾਲ ਕੋਈ ਵੈਰ ਨਹੀਂ ਸੀ ਲੈਂਦੇ। ਤੇ ਉੱਤੋਂ ਸ਼ਾਇਦ ਡਰਦੇ ਸੀ ਵੀ ਮੈਂ ਤਿੰਨ ਧੀਆਂ ਦਾ ਪਿਓ ਆ, ਮੈਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਣ, ਮੇਰੀਆਂ ਧੀਆਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇ। ਤੇ ਜਿਵੇਂ ਇੱਕ ਇੱਜ਼ਤਦਾਰ ਪਿਓ ਹੁੰਦਾ ਹੈ, ਉਸ ਤਰ੍ਹਾਂ ਸੀ। ਤੇ ਹੌਲੀ ਹੌਲੀ ਉਹਨਾਂ ਨੇ ਫਿਰ ਉਹ ਪੈਸੇ ਵੀ ਦੇਣੇ ਬੰਦ ਕਰ ਦਿੱਤੇ, ਜਿਹੜਾ 100-100 ਰੁਪਇਆ। ਅੱਜ ਕੱਲ੍ਹ ਦੇ ਟਾਈਮ 'ਚ 100 ਰੁਪਇਆ ਕਿਰਾਇਆ, ਤੇ ਇਹ ਤੇ ਹਰੀਸ਼ ਚੰਦਰ ਦੀ <laughs> ਜ਼ਬਾਨੀ ਦੀ ਗੱਲਾਂ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਹੌਲੀ ਹੌਲੀ, ਮੰਮੀ ਦੇ ਜਾਣ ਤੋਂ ਬਾਅਦ, ਪਾਪਾ ਦੇ ਜਾਣ ਤੋਂ ਬਾਅਦ ਬਿਲਕੁਲ ਹੀ ਸ਼ਟ ਡਾਊਨ ਹੋ ਗਏ। ਉਹਨਾਂ ਨੇ ਗੱਲਬਾਤ ਹੀ ਕਰਨੀ ਬੰਦ ਕਰ ਦਿੱਤੀ। ਮੈਂ ਦੋ ਤਿੰਨ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਦੁਕਾਨਾਂ ਵਾਲਿਆਂ ਨਾਲ। ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਮੈਂ ਕੋਠੀ ਵੇਚ ਰਹੀ ਹਾਂ, ਕਿਉਂਕਿ ਮੇਰੇ ਕੋਲ ਨਾ ਪ੍ਰੋਗਰਾਮ ਸੀ ਨਾ ਕੁਛ ਸੀ, ਮੈਂ ਬੱਚੇ ਪਾਲਣੇ ਸੀ, ਕੋਠੀ ਤੇ ਮੈਂ ਵੇਚਣੀ ਸੀ। ਤੇ ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਤੇ ਗੱਲ ਹੀ ਨਹੀਂ ਕਰਨੀ, ਗੱਲ ਹੀ ਅਸੀਂ ਬਾਇਰ ਨਾਲ ਕਰਾਂਗੇ ਜਿਹੜੇ ਕੋਠੀ ਖਰੀਦਣ ਆਣਗੇ। ਉਹਨਾਂ ਦੇ ਹੌਸਲੇ ਇੰਨੇ ਬੁਲੰਦ ਸੀ ਤੇ ਮੈਂ ਤੇ ਕੁਝ ਕਰ ਹੀ ਨਹੀਂ ਸਕਦੀ ਹੁਣ। ਪਰ ਇੰਨਾ ਨਹੀਂ ਪਤਾ ਵੀ ਜਿਹਦਾ ਕੋਈ ਨਹੀਂ ਹੁੰਦਾ, ਫਿਰ ਪਰਮਾਤਮਾ ਉਹਦੇ ਲਈ ਕੋਈ ਨਾ ਕੋਈ ਜ਼ਰੀਆ ਜ਼ਰੂਰ ਭੇਜਦਾ। ਬਾਬੇ ਨਾਨਕ ਨੇ ਮਿਹਰ ਕੀਤੀ ਹੈ। Being the granddaughter of Guru Nanak, ਮੈਂ ਬਾਬੇ ਨਾਨਕ ਦੀ 17ਵੀਂ ਪੀੜ੍ਹੀ ਹਾਂ ਜੀ, ਤੇ ਬਾਬੇ ਨਾਨਕ ਨੇ ਫਿਰ ਚਮਤਕਾਰ ਤੇ ਦਿਖਾਉਣਾ ਸੀ।
ਹਾਂਜੀ।
ਮੈਂ ਇਹ ਦਿਖਾ ਦਿਆਂ ਕਿ ਜੇ ਅਸੀਂ ਘਰ 'ਚ ਵੜ ਕੇ ਆਸ-ਪਾਸ ਦੇਖੀਏ ਤਾਂ ਇਦਾਂ ਲੱਗਦਾ ਸੀ ਜਿਵੇਂ ਕਿਤੇ ਮਿਊਜ਼ੀਅਮ ਵਿੱਚ ਆ ਗਏ ਹੁੰਦੇ ਆ। ਸੋ ਐਡੀ ਮਿਹਨਤ ਸਾਰੇ ਪਰਿਵਾਰ ਨੇ ਕੀਤੀ ਹੈ। ਜਦੋਂ ਤੁਸੀਂ ਕਿਹਾ ਸ਼ੋਅ ਲੱਗਣੇ ਬੰਦ ਹੋ ਗਏ ਸੀ ਵਿੱਚ ਜੇ, ਤਾਂ ਇਹਨਾਂ ਸਾਰੇ ਅਵਾਰਡਸ ਨੂੰ ਦੇਖ ਕੇ, ਏਡੇ ਏਡੇ ਵੱਡੇ ਵੱਡੇ ਜਿਹੜੇ ਟਰੋਫੀ ਨੂੰ ਦੇਖ ਕੇ ਕੀ ਮਨ ਨੂੰ ਆਉਂਦਾ ਸੀਗਾ ਕਿ ਕਿੱਥੇ ਕਮੀ ਰਹਿ ਗਈ, ਕਿੱਥੇ ਅਸੀਂ ਪਿੱਛੇ ਹੋ ਗਏ ਹਾਂ? ਕਿਉਂਕਿ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਬਦੋ ਬਦੀ ਵਰਗੇ ਬਹੁਤ ਲੋਕਾਂ ਨੂੰ ਪਸੰਦ ਆਉਣ ਲੱਗ ਪਏ, ਸਾਡੀ ਗਾਇਕੀ ਜਿਹੜੀ ਭੁੱਲਣ ਲੱਗ ਪਏ ਲੋਕ, ਪੰਜਾਬੀ ਦੇ ਸ਼ਬਦ ਕਈ ਅਲੋਪ ਹੋ ਗਏ ਨੇ। ਸੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਆਰਟਿਸਟ ਦੇ ਮਨ 'ਚ ਜੋ ਨਿਕਲਦਾ ਹੈ, ਉਹ ਕਿਤੇ ਨਾ ਕਿਤੇ ਘਰ ਕਰ ਜਾਂਦਾ ਹੈ।
ਮੈਂ ਭਾਜੀ ਇਹੋ ਹੀ ਕਹਿਣਾ ਚਾਹਾਂਗੀ ਕਿ ਠੀਕ ਹੈ, ਉਹ ਉਹਨਾਂ ਦੀ ਐਂਟਰਟੇਨਮੈਂਟ ਦਾ ਜ਼ਰੀਆ ਹੈ, ਜਿਹੜੇ ਆ ਬਦੋ ਬਦੀ ਜਾਂ ਇਸ ਤਰ੍ਹਾਂ ਕਿਸੇ ਨੂੰ ਵੀ ਪ੍ਰਮੋਟ ਕਰਦੇ ਨੇ, ਪਰ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਕਲਾਕਾਰ ਨੇ, ਉਹਨਾਂ ਦਾ ਵੀ ਤੇ ਸੋਚੋ। ਤੁਸੀਂ ਉਹਨਾਂ ਨੂੰ ਬਿਲਕੁਲ ਦਰਕਿਨਾਰ ਕਰ ਦਿੰਦੇ ਹੋ। ਤੁਸੀਂ ਉਹਨਾਂ ਨੂੰ ਦਰਕਿਨਾਰ ਕਰ ਰਹੇ ਹੋ, ਤੁਸੀਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਦਰਕਿਨਾਰ ਕਰ ਰਹੇ ਹੋ। ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਤੁਸੀਂ ਕੀ ਦੱਸੋਗੇ? ਤੇ ਇਹ ਜਿਹੜੀ ਤੁਸੀਂ ਟਰੋਫੀਆਂ ਦੀ ਗੱਲ ਕੀਤੀ ਹੈ, ਜਦੋਂ ਮੇਰੇ ਤੇ ਮਾੜਾ ਸਮਾਂ ਆਇਆ, ਮੇਰਾ ਜੀ ਕਰਦਾ ਸੀ ਇਹਨਾਂ ਨੂੰ ਟਰੰਕ 'ਚ ਪਾ ਕੇ ਤੇ ਤਾਲਾ ਲਾ ਕੇ ਤੇ ਮੈਂ ਕਿਸੇ ਸਾਈਡ ਤੇ ਰੱਖਦਾਂ। ਟਰੋਫੀਆਂ ਨੂੰ ਮੈਂ ਕੀ ਕਰਨੀ ਹੈ ਦੇਖ ਦੇਖ ਕੇ। ਇੰਨੀ ਮਿਹਨਤ ਗੁਰਮੀਤ ਬਾਵਾ ਜੀ ਦੀ ਬੇਕਾਰ ਜਾ ਰਹੀ ਸੀ। ਤੇ ਪੰਜਾਬ ਦੇ ਲੋਕਾਂ ਨੂੰ ਮੇਰੀ ਇਹੋ ਹੀ ਅਪੀਲ ਹੈ, ਠੀਕ ਹੈ, ਐਂਟਰਟੇਨਮੈਂਟ ਆਪਣੀ ਜਗ੍ਹਾ ਹੈ, ਪਰ ਤੁਸੀਂ ਉਹਨਾਂ ਕਲਾਕਾਰਾਂ ਨੂੰ ਵੀ ਨਾਲ ਲੈ ਕੇ ਤੁਰੋ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਗਾਣੇ ਗਾਉਂਦੇ ਨੇ, ਜਿਨ੍ਹਾਂ ਦੇ ਨਾਲ ਸਾਨੂੰ ਕੁਝ ਸਿੱਖਿਆਵਾਂ ਮਿਲਦੀਆਂ ਨੇ। ਤੇ ਜਿਵੇਂ ਸਾਡੇ ਪੰਜਾਬੀ ਸੱਭਿਆਚਾਰਕ ਗਾਣੇ ਨੇ, ਸੁਹਾਗ ਨੇ, ਘੋੜੀਆਂ ਨੇ, ਸ਼ਗਨਾਂ ਦੇ ਕਈ ਗੀਤ ਨੇ, ਕਈ ਲੋਕ ਗਾਥਾਵਾਂ ਨੇ, ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੈਤੀ ਮੁਰਾਦ, ਸੱਸੀ ਪੁੰਨੂ, ਕਈ ਐਸੀਆਂ ਲੋਕ ਗਾਥਾਵਾਂ ਨੇ ਜਿਹੜੀਆਂ ਮਰ ਰਹੀਆਂ ਨੇ। ਸਾਡੇ ਪੰਜਾਬ ਦਾ ਤੁਸੀਂ ਦੁਰਭਾਗ ਵੇਖੋ ਜੀ, ਪਿਛਲੇ 100 ਸਾਲਾਂ 'ਚ ਕੋਈ ਕਿੱਸਾ ਨਹੀਂ ਲਿਖਿਆ ਗਿਆ। ਕਿੱਥੇ ਗਏ ਉਹ ਕਿੱਸੇ? ਤੇ ਫਿਰ ਕੀ ਕੀਤਾ ਜਾ ਸਕਦਾ ਸਰ ਇੱਥੇ, ਦੱਸੋ? ਇਹ ਫਿਰ ਇਸ ਚੀਜ਼ ਨੂੰ ਬਚਾਉਣ ਦੀ ਲੋੜ ਹੈ ਨਾ। ਮੇਰੇ ਮੰਮੀ ਨੇ ਜਦੋਂ ਗਾਇਕੀ ਦੀ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਨੇ ਬੀੜਾ ਚੱਕਿਆ ਸੀ ਵੀ ਪੰਜਾਬੀ ਸੱਭਿਆਚਾਰ ਨੂੰ ਤਾਂਹ ਚੁੱਕਣਾ। ਉਹਨਾਂ ਨੇ ਸਭ ਤੋਂ ਪਹਿਲਾ ਕੰਮ ਕੀਤਾ, ਪਿੰਡਾਂ ਪਿੰਡਾਂ 'ਚ ਜਾ ਕੇ ਜਿਹੜੀਆਂ ਬਜ਼ੁਰਗ ਔਰਤਾਂ ਸੀ, ਉਹਨਾਂ ਦੇ ਗਾਣੇ ਇਕੱਠੇ ਕੀਤੇ, ਉਹਨਾਂ ਨੂੰ ਤਾਲਬੱਧ ਕੀਤਾ ਤੇ ਰੇਡੀਓ ਤੇ ਗਾਇਆ। ਉਹਦੇ ਨਾਲ ਕੀ ਹੋਇਆ? ਉਹ ਗਾਣੇ ਬਚ ਗਏ। ਅਜੇ ਵੀ ਸਾਡੇ ਪਿੰਡਾਂ ਦੇ ਵਿੱਚ ਕਈ ਐਸੀਆਂ ਮਾਈਆਂ ਨੇ ਜਿਹੜੇ ਸਾਡੇ ਗਾਣੇ ਗਾਉਂਦੀਆਂ ਨੇ, ਪੰਜਾਬੀ ਲੋਕ ਗੀਤ ਜਿਹੜੇ ਗਾਉਂਦੀਆਂ ਨੇ, ਤੇ ਉਹ ਤੇ ਉਹਨਾਂ ਦੇ ਨਾਲ ਹੀ ਚੱਲ ਜਾਣੇ ਨੇ। ਤੇ ਉਹ ਨੁਕਸਾਨ ਕਿਹਨੂੰ ਹੈ? ਸਾਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਵੀ ਅਸੀਂ ਆਪਣੇ ਲੋਕ ਗੀਤ ਨਹੀਂ ਸਾਂਭੇ। ਇਹ ਉਪਰਾਲਾ ਕਰਨਾ ਪਏਗਾ ਜੀ। ਇਹ ਮੇਰੀ ਗੁਜ਼ਾਰਿਸ਼ ਹੈ, ਖਾਸ ਕਰਕੇ ਜਿਹੜੀ ਮੇਰਾ ਪੰਜਾਬੀ ਯੂਥ ਹੈ, ਵੀ ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਐਂਟਰਟੇਨਮੈਂਟ ਤੁਸੀਂ ਕਰਨਾ ਹੈ, ਤੁਸੀਂ ਇਹ ਗਾਣੇ ਸੁਣਨੇ ਨੇ, ਸੁਣੋ, ਪਰ ਆਪਣੇ ਵਿਰਸੇ ਨੂੰ ਵੀ ਨਾ ਭੁੱਲੋ, ਉਹਨੂੰ ਨਾਲ ਲੈ ਕੇ ਚੱਲੋ।
ਸੋ ਇਹ ਹਾਰਮੋਨੀਅਮ ਦੇਖਿਆ, ਧਿਆਨ ਪਿਆ ਤੇ ਲੱਗਦਾ ਬਹੁਤ ਪੁਰਾਣਾ ਹਨਾ, ਤੇ ਵਾਜਾ ਵੀ ਕਹਿ ਦਿੰਦੇ ਆ। ਸੋ ਇਹਦੇ ਪਿੱਛੇ ਕੀ ਹੈ, ਕਿੰਨਾ ਕਿੰਨਾ ਨੇ ਤੇ ਰਿਆਜ਼ ਕੀਤਾ ਹੈ ਜਾਂ?
ਇਹ ਜੀ ਮੰਮੀ ਦਾ ਤੇ ਲਾਚੀ ਦਾ ਫੇਵਰੇਟ ਹਾਰਮੋਨੀਅਮ ਹੈ। ਇਹ ਲਾਚੀ ਬਾਵਾ ਜਦੋਂ ਚਲਾਉਂਦੇ ਸਨ ਆਪਣਾ ਮਿਊਜ਼ਿਕ, ਉਹਨਾਂ ਨੇ ਸ਼ੁਰੂ ਕੀਤਾ ਹੋਇਆ ਸੀ, ਕਲਾਸਿਸ ਲੈਂਦੇ ਸੀ ਲਾਚੀ ਬਾਵਾ ਜੀ, ਤੇ ਇਹ ਉਹਨਾਂ ਦੀ ਹੱਥ, ਇਹਨਾਂ ਦਾ ਹੀ ਹਾਰਮੋਨੀਅਮ ਹੈ ਲਾਚੀ ਦਾ। ਮੈਂ ਐਜ਼ it is ਇਸ ਤਰ੍ਹਾਂ ਰੱਖਿਆ ਹੋਇਆ ਹੈ। ਤੇ ਮੰਮੀ ਵੀ ਇਹਦੇ ਤੇ ਰਿਆਜ਼ ਕਰਦੇ ਸੀ। ਅਸੀਂ ਤਿੰਨੋਂ ਮਾਵਾਂ ਧੀਆਂ ਇੱਥੇ ਰਿਆਜ਼ ਕਰਦੀਆਂ ਸੀ। ਤੇ ਹੁਣ ਤੇ ਮੈਂ ਬਸ ਦੇਖਦੀ ਹਾਂ, ਇਹਦੇ ਵੱਲ ਤੇ।
ਇਹ ਵੀ ਅੱਜ ਥੋੜਾ ਸਾਈਡ ਤੇ ਪਿਆ ਹੋਇਆ, ਪਰ ਇਹਨੂੰ ਵੀ ਹੁਣ ਕਦੋਂ ਵਜਾਉਣਾ ਸ਼ੁਰੂ ਕਰੋਗੇ?
ਮੈਂ ਰਵਾਂ ਕਰਾਂਗੀ ਜੀ, ਜ਼ਰੂਰ ਕਰਾਂਗੀ। ਮੈਨੂੰ ਜਿਹੜੇ ਮੀਡੀਆ ਨੇ ਮੇਰੀ ਮਦਦ ਕੀਤੀ ਹੈ, ਮੈਂ ਬੜੀ ਥੈਂਕਫੁਲ ਹਾਂ। ਸਾਡੇ ਮੀਡੀਆ ਪਰਸਨਸ ਜਿੰਨੇ ਵੀ ਨੇ, ਜਿਹੜੇ ਆਏ ਨੇ, ਇੱਥੇ ਆਏ ਨੇ, ਤੁਸੀਂ ਹੋ, ਉਸ ਤੋਂ ਪਹਿਲਾਂ ਵੀ ਜਿਹੜੇ ਆਏ ਨੇ, ਮੈਂ ਬੜੀ ਥੈਂਕਫੁਲ ਹਾਂ ਜੀ। ਤੇ ਮੈਂ ਰਵਾਂ ਕਰਾਂਗੀ ਇਹਨੂੰ ਸਰ। ਮੈਨੂੰ ਥੋੜਾ ਹੌਸਲਾ ਮਿਲਿਆ, ਥੋੜੀ ਮੈਂ ਬੂਸਟ ਅਪ ਹੋਈ ਹਾਂ। ਮੈਂ ਇਸ ਫੀਲਡ ਵਿੱਚ ਦੁਬਾਰਾ ਪੂਰੇ ਡਟ ਕੇ ਆਵਾਂਗੀ ਆਪਣੇ ਪੰਜਾਬੀਆਂ ਦੀ ਮਦਦ ਨਾਲ।
ਸੋ ਉਸੀ ਸਟਾਈਲ ਦੇ ਨਾਲ ਵਾਪਸ ਆਉਂਗੇ, ਵਾਪਸੀ ਕਰੋਗੇ?
ਬਿਲਕੁਲ ਜੀ, ਬਿਲਕੁਲ। ਮੰਮੀ ਦੇ ਸਟਾਈਲ ਨਾਲ, ਉਹੀ ਲੰਬੀਆਂ ਹੇਕਾਂ ਨਾਲ ਮੈਂ ਵਾਪਸ ਆਵਾਂਗੀ। ਮਿਰਜ਼ਾ ਕਿਤੇ ਨਹੀਂ ਗਿਆ, ਜੁਗਨੀ ਕਿਤੇ ਨਹੀਂ ਗਈ, ਬਾਵਾ ਕਿਤੇ ਨਹੀਂ ਗਿਆ, ਜਿੰਦੂਆ, ਜੱਗਾ, ਜਿੰਨੇ ਵੀ ਮੇਰੇ ਮੰਮੀ ਦੇ ਲੋਕ ਗੀਤ ਨੇ, ਸਭਨਾਂ ਨਾਲ ਮੈਂ ਵਾਪਸੀ ਕਰਾਂਗੀ।
ਬਾਵਾ ਹਰ ਇੱਕ ਤੋਂ ਸੁਣਦੇ ਆ, ਪਰ ਜੋ ਬਾਵਾ ਬਾਵਾ ਪਰਿਵਾਰ ਗਾਉਂਦਾ ਹੈ, ਉਸ ਦੀ ਤੇ ਕਹਿ ਦਈਏ ਕਿ ਤਾਰੀਫ ਦੇ ਕੋਈ ਸ਼ਬਦ ਨਹੀਂ ਨਿਕਲਦੇ।
ਹਾਂਜੀ ਹਾਂਜੀ
ਉਹ ਜੇ ਸੁਣਨਾ ਹੋਵੇ ਤੇ ਸੁਣਾ ਸਕਦੇ ਹੋ?
ਹਾਂਜੀ, ਮੈਂ ਹੁਣੇ ਸੁਣਾਵਾਂਗੀ ਜੀ। ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ, ਆ ਜਾ ਓ ਹਾਏ ਵੇ।
ਜਦੋਂ ਪਿਛਲੀ ਵਾਰ ਆਏ ਸੀਗੇ, ਇੱਕ ਚਿਹਰੇ ਤੇ ਨਾ ਉਦਾਸੀ ਸੀ, ਮਾਯੂਸੀ ਸੀ।
ਹਾਂਜੀ ਜੀ ਸਰ।
ਅੱਜ ਜਿਹੜੀ ਸਮਾਈਲ ਹੈ, ਇਸ ਨੂੰ ਬਰਕਰਾਰ ਰੱਖੋ, ਕਿਉਂਕਿ ਸਾਰੇ ਇਹੀ ਚਾਹੁੰਦੇ ਨੇ ਹੁਣ। ਤੇ ਕਲਾਸਿਸ ਜਦੋਂ ਲੈਂਦੇ ਤੁਸੀਂ ਕਿ ਪਹਿਲਾਂ ਲਾਚੀ ਜੀ ਲੈਂਦੇ ਰਹੇ ਨੇ?
ਲਾਚੀ ਕਲਾਸਿਸ ਲੈਂਦੇ ਸੀ, ਮੈਂ ਨਾਲ ਉਹਦੇ ਹੈਲਪਿੰਗ ਹੈਂਡ ਸੀ। ਫੁੱਲ ਫਲੈਜ ਕਲਾਸਿਸ ਉਹੀ ਲੈਂਦੇ ਸੀ।
ਜੇ ਹੁਣ ਕੋਈ ਸਿੱਖਣ ਦਾ ਚਾਹਵਾਨ ਹੋਵੇ ਤੇ?
ਮੈਂ ਜ਼ਰੂਰ ਸਿਖਾਵਾਂਗੀ ਜੀ ਇੱਥੇ, ਪਰ ਸਿਖਾਇਆ ਜਾਏਗਾ ਜਿਹੜਾ ਸਾਡਾ ਮਿਊਜ਼ਿਕ ਦਾ ਮੁੱਢ ਹੈ ਕਲਾਸੀਕਲ, ਤੇ ਉਸ ਤੋਂ ਬਾਅਦ ਜਿਹੜੀ ਸਾਡੀ ਮਾਂ ਬੋਲੀ ਹੈ ਫੋਕ। ਮੈਂ
ਸੇਵਾ ਪੂਰੀ ਕਰੋਗੇ ਜਦ ਤੱਕ ਸਾਹ ਨੇ?
ਬਿਲਕੁਲ ਜੀ, ਜਦ ਤੱਕ ਸਾਹ ਨੇ। ਇਸ ਤਰ੍ਹਾਂ ਹੀ ਮੈਨੂੰ ਜੇ ਪੰਜਾਬੀਆਂ ਦਾ ਸਾਥ ਮਿਲਦਾ ਰਹੇ ਤੇ ਸਰ ਕਿਉਂ ਨਹੀਂ, ਕਿਉਂ ਨਹੀਂ? ਇਸ ਚੀਜ਼ ਨੂੰ ਮੈਂ ਕਿਉਂ ਨਹੀਂ ਅੱਗੇ ਲੈ ਕੇ ਜਾਵਾਂਗੀ, ਜਿਹੜੀ ਸਾਡੀ ਲੀਗੇਸੀ ਹੈ, ਜਿਹੜੀ ਸਾਡੀ ਪੰਜਾਬ ਦੀ ਧਰੋਹਰ ਹੈ, ਜਿਹਦੇ ਕਰਕੇ ਪਦਮ ਭੂਸ਼ਣ ਅਵਾਰਡ ਪੰਜਾਬ ਵਿੱਚ ਆਇਆ, ਮੈਂ ਕਿਉਂ ਨਹੀਂ ਕਰਾਂਗੀ ਸਰ?
ਅਸੀਂ ਦੇਖਦੇ ਹਾਂ ਕਿ ਜਦੋਂ ਸਰਕਾਰ ਦੇ ਵੱਲੋਂ ਪ੍ਰੋਗਰਾਮ ਕੀਤੇ ਜਾਂਦੇ ਆ ਤਾਂ ਗਾਇਕ ਬੁਲਾਏ ਜਾਂਦੇ ਨੇ, ਹਨਾ? ਸੋ ਅਸੀਂ ਵੀ ਆਸ ਕਰਦੇ ਤੁਸੀਂ ਉੱਥੇ ਉਸ ਸਟੇਜ ਤੇ ਗਾਓ ਜਦੋਂ ਕੋਈ ਸਰਕਾਰੀ ਪ੍ਰੋਗਰਾਮ ਹੁੰਦੇ ਨੇ।
ਹਾਂਜੀ, ਮੈਂ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਮੈਨੂੰ ਮੇਰੀ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਮੰਮੀ ਦੇ ਜਾਣ ਤੋਂ ਬਾਅਦ, ਤੇ ਰਵਿੰਦਰ ਸ਼ਰਮਾ ਜੀ ਉੱਥੋਂ ਦੇ ਪ੍ਰੋਗਰਾਮ ਡਾਇਰੈਕਟਰ ਨੇ, ਤੇ ਇੱਕ ਸੰਗੀਤ ਨਾਟਕ ਅਕੈਡਮੀ 2014 ਵਿੱਚ ਮੈਨੂੰ ਉਸ ਅਕੈਡਮੀ ਵੱਲੋਂ ਸੈਕਿੰਡ ਹਾਈਐਸਟ ਨੈਸ਼ਨਲ ਅਵਾਰਡ ਮਿਲਿਆ ਸੀ in the field of folk music.
ਤੇ ਮੈਂ ਉਹਨਾਂ ਦੀ ਵੀ ਬੜੀ ਧੰਨਵਾਦੀ ਹਾਂ ਜੀ, ਤੇ ਉਹ ਭਈ ਉਹਨਾਂ ਨੇ ਬੂਸਟ ਅਪ ਕੀਤਾ ਕਾਫੀ। ਤੇ ਜੇ ਇਸ ਤਰ੍ਹਾਂ ਹੀ ਮੇਰੇ, ਜਿਵੇਂ ਤੁਸੀਂ ਆਏ ਹੋ, ਸਾਰੀ ਮੀਡੀਆ ਜਿੱਥੇ ਸੀ, ਇੰਝ ਹੀ ਇਹਨਾਂ ਦਾ ਸਾਥ ਮਿਲਦਾ ਰਵੇ, ਮੇਰੇ ਪੰਜਾਬੀ ਭਰਾਵਾਂ ਦਾ ਸਾਥ ਮਿਲਦਾ ਰਵੇ, NRIs ਜਿਹੜੇ ਮੈਨੂੰ ਕਾਲ ਕਰ ਲਏ ਨੇ ਉਹਨਾਂ ਦਾ ਸਾਥ ਮਿਲਦਾ ਰਵੇ ਜੀ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਤੇ ਨਿਰੋਲ ਗਾਣਿਆਂ ਨੂੰ ਬਚਾਉਣ ਲਈ ਤੇ ਆਪਣੇ ਪੰਜਾਬ ਦਾ ਮਾਹੌਲ ਸਾਫ਼ ਸੁਥਰਾ ਕਰਨ ਲਈ।
ਸੋ ਇਹ ਜਿਹੜੀ ਸ਼ੁਰੂਆਤ ਪੰਜਾਬੀਆਂ ਨੇ ਕੀਤੀ ਹੈ, ਕਿਉਂਕਿ ਜਦੋਂ ਮਦਦ ਕਿਸੇ ਦੀ ਕੀਤੀ ਜਾਵੇ, ਸਭ ਤੋਂ ਵੱਡੀ ਤੇ ਖੂਬਸੂਰਤ ਗੱਲ ਇਹ ਸੀਗੀ ਕਿ ਇਹਨਾਂ ਨੇ ਕਿਹਾ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਕੰਮ ਚਾਹੀਦਾ ਹੈ। ਮੈਨੂੰ ਇਹ ਹੈ ਕਿ ਸਾਡੀ ਜਿਹੜੀ ਲੋਕ ਗਾਇਕੀ ਹੈ ਉਹ ਬਚ ਜਾਵੇ। ਅੱਜ ਜਿਸ ਤਰੀਕੇ ਦੇ ਨਾਲ ਜਿਵੇਂ ਅਕਸ਼ੇ ਕੁਮਾਰ ਹੋਰਾਂ ਨੇ ਮਦਦ ਕੀਤੀ ਹੈ, ਉਹ ਵੀ ਚੁੱਪ ਚੁਪੀਤੇ, ਪਰ ਹੁਣ ਸਭ ਤੱਕ ਗੱਲ ਪਹੁੰਚੀ, ਉਹ ਪਹੁੰਚਣੀ ਵੀ ਚਾਹੀਦੀ ਸੀਗੀ ਕਿ ਇੱਥੇ ਬੈਠੇ ਲੋਕ ਸਿਰਫ ਆਸ-ਪਾਸ ਦੇ ਚੀਜ਼ਾਂ ਨੂੰ ਦੇਖ ਕੇ ਸ਼ੇਅਰ ਕਰਦੇ ਰਹੇ, ਪਰ ਜਿਹਨੇ ਮਦਦ ਕਰਨੀ ਹੈ ਉਹ ਕਰ ਹੀ ਜਾਂਦਾ ਹੁੰਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।